ਆਹ ਖੋਏ ਦੀਆਂ ਪਿੰਨੀਆਂ ਬਈ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਹੁੰਦੀਆਂ ਸੀ, ਹੁਣ ਨਾ ਤਾਂ ਘਰਾਂ 'ਚ ਦੁੱਧ ਰਿਹਾ ਤੇ ਨਾ ਹੀ ਮੱਝਾਂ ਰਹੀਆਂ ਨੇ। ਬਾਪੂ ਜੀ ਨੇ ਸਾਡੇ ਚੰਗਾਲ ਪਿੰਡ ਤੋਂ ਖੋਆ ਘਿਓ ਜਮਾ ਸ਼ੁੱਧ ਦੇਸੀ ਘਿਓ ਹੋਊਗਾ ਜੀ।
ਬਿਲਕੁਲ ਸ਼ੁੱਧ ਦੇਸੀ ਘਿਓ।
ਜਿਹੜਾ ਆਹ ਖੋਆ ਜਮੀ ਸ਼ੁੱਧ ਹੈ ਜੀ।
ਬਿਲਕੁਲ ਸ਼ੁੱਧ।
ਜਿਹੜਾ ਦੁੱਧ ਆ ਜੀ ਉਹ ਤੁਹਾਨੂੰ ਦਿਖਾ ਦਿੰਦੇ ਆ, ਬਾਪੂ ਜੀ ਦਾ ਆਪਦਾ ਫਾਰਮ ਆ ਪਿੰਡ ਚੰਗਾਲ ਵਿਖੇ। ਤੁਸੀਂ ਬਾਈ ਚੀਜ਼ਾਂ ਖਾ ਤਾਂ ਲੈਂਦੇ ਹੋ ਅਜਿਹੀਆਂ ਲੈ ਕੇ ਹਨਾ ਹੋਟਲਾਂ ਤੋਂ, ਜਿੱਡੇ ਮਰਜ਼ੀ ਮਹਿੰਗੇ ਹੋਟਲ ਤੋਂ ਲੈ ਲਓ, ਉਹਨਾਂ ਦੇ ਮੱਝਾਂ ਨਹੀਂ ਰੱਖੀਆਂ ਹੁੰਦੀਆਂ, ਸਾਰਾ ਦੁੱਧ ਦਾ ਹੁੰਦਾ ਕੈਮੀਕਲ ਵਾਲਾ। ਜੇ ਤੁਸੀਂ ਓਰੀਜਨਲ ਚੀਜ਼ ਲੈਣੀ ਆ ਪਿੰਡ ਚੰਗਾਲ ਨੇੜੇ ਸ੍ਰੀ ਮਸਤੂਆਣਾ ਸਾਹਿਬ, ਇੱਥੋਂ ਆ ਕੇ ਲਿਜਾ ਸਕਦੇ ਹੋਗੇ। ਜੇ ਕਿਸੇ ਨੇ ਆਨਲਾਈਨ ਮੰਗਵਾਉਣਾ ਭੇਜ ਦੋਗੇ ਜੀ?
ਬਿਲਕੁਲ ਬਿਲਕੁਲ।
ਆਲ ਪੰਜਾਬ ਡਿਲੀਵਰੀ ਹੈ ਜੀ।
ਹਾਂਜੀ।
ਬਾਹਰ ਵੀ ਭੇਜ ਦਿੰਦੇ ਹੋ ਜੀ?
ਹਾਂਜੀ ਬਾਹਰ।
ਸੋ ਵੀਡੀਓ ਸ਼ੇਅਰ ਕਰਕੇ ਤੁਹਾਡੇ ਉਹ ਦੋਸਤਾਂ ਨੂੰ ਭੇਜ ਦਿਓ ਜਿਹੜੇ ਜਿਹੜੇ ਆ ਪਿੰਨੀਆਂ ਨੂੰ ਮਿਸ ਕਰਦੇ ਆ। ਜੇ ਖੋਏ ਦੀਆਂ ਪਿੰਨੀਆਂ, ਪਨੀਰ, ਮੱਖਣੀ, ਘਿਓ ਖਾਣਾਗਾ ਤਾਂ ਜਰੂਰ ਬਾਪੂ ਜੀ ਨਾਲ ਸੰਪਰਕ ਕਰੋ, ਸਕਰੀਨ ਤੇ ਨੰਬਰ ਚੱਲ ਰਿਹਾ। ਹਾਂਜੀ।
ਜੱਟ ਬੋਲਦਾ ਪੂਰਾ।
ਤੂੰ ਆਦਾ ਢੋਲਸਲਾ ਪਹਿਲਾਂ ਵਧੀਆ ਬਣਾਇਆ ਦਾ ਸਵਾਦ ਕਿਵੇਂ?
ਚੰਗਾ।
ਸੱਚੀ ਗੱਲ ਦੱਸੀ ਜਮਾ।
ਮੈਂ ਕਿਹਾ ਆ ਚੌਥੀ ਪਿੰਨੀ ਹੈ ਮੇਰੀ ਤਾਂ।
ਪੂਰਾ ਸਵਾਦ ਖੋਆ ਬਾਈ, ਇੱਕ ਵਾਰ ਮੰਗਵਾ ਕੇ ਦੇਖੋ, ਪੂਰੀ ਜ਼ਿੰਮੇਵਾਰੀ ਆ, ਓਰੀਜਨਲ ਚੀਜ਼ ਮਿਲੂਗੀ। ਖਾਲਸਾ ਜੀ ਬਾਕੀ ਤੁਹਾਨੂੰ ਪਤਾ ਹੀ ਆ ਹਨਾ, ਖਾਲਸ ਕੰਮ ਹੀ ਕਰਦੇ ਆ। ਧੰਨਵਾਦ ਜੀ।